ਦੇ ਵਿੱਚ ਪਹੁੰਚਣ ਦੇ ਲਈ ਜੀ ਆਇਆਂ ਨੂੰ, ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਔਰ ਬਾਬਾ ਫਰੀਦ ਸਾਹਿਬ ਦੀ ਇਸ ਪਾਵਨ ਪਵਿੱਤਰ ਨਗਰੀ ਤੇ ਅਸੀਂ ਰਲ ਕੇ ਅਰਦਾਸ ਕਰਦੇ ਹਾਂ ਕਿ ਸੰਧਵਾਂ ਸਾਹਿਬ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ, ਮਾਨਯੋਗ ਸਾਡੇ ਵਿਧਾਇਕ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, ਇੱਕ ਬੁੱਕਾ ਸਤਿਕਾਰ ਦਾ, ਇੱਕ ਬੁੱਕਾ ਪਿਆਰ ਦਾ। ਐਸਐਸਪੀ ਸਾਹਿਬ, ਡੀਸੀ ਸਾਹਿਬ, ਏਡੀਸੀ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਸਾਡੇ ਦੋਨੋਂ ਹੀ ਸਤਿਕਾਰਯੋਗ ਏਡੀਸੀ ਸਾਹਿਬਾਨ ਉਹ ਨਾਲ ਆਉਣਗੇ। ਔਰ ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਹੈ, ਅਮੋਲਕ ਸਿੰਘ ਜੀ, ਔਰ ਮੈਂ ਬੇਨਤੀ ਕਰੂੰਗਾ ਡੀਸੀ ਸਾਹਿਬ, ਐਸਐਸਪੀ ਸਾਹਿਬ।
ਤੇ ਹਰੇਕ ਤਰ੍ਹਾਂ ਦੀ ਤਰੱਕੀ ਦੇ ਪੱਖੋਂ ਮੈਂ ਹੁਣ ਸੱਦਾ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਫਰੀਦਕੋਟ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਨੂੰ ਕਿ ਉਹ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ।
ਕਬੂਲ ਕਰਨਗੇ। ਸੰਧਵਾਂ ਸਾਹਿਬ ਕਹਿੰਦੇ ਜੋ
ਅੱਜ ਆਪਾਂ ਇੱਕ ਚੰਗੀ ਸ਼ੁਰੂਆਤ ਕਰਨ ਜਾ ਰਹੇ ਹਾਂ। ਬੜਾ ਸੁਭਾਗਾ ਦਿਨ ਹੈ, ਕਿਉਂਕਿ ਅੱਜ ਤੁਸੀਂ ਉਹ ਕੰਮ ਸ਼ੁਰੂ ਕਰ ਰਹੇ ਆ ਜਿਸ ਦੇ ਲਈ ਤੁਹਾਨੂੰ ਨਗਰ ਦੇ ਲੋਕਾਂ ਨੇ, ਤੁਹਾਡੇ ਵਾਰਡ ਦੇ ਲੋਕਾਂ ਨੇ ਚੁਣਿਆ। ਔਰ ਉਹ ਅਧੂਰੇ ਕੰਮ ਜੋ ਪਿਛਲੇ ਲੰਮੇ ਸਮੇਂ ਤੋਂ ਪਏ ਆ, ਉਹ ਕਰਨ ਦਾ ਤੁਹਾਨੂੰ ਸੁਭਾਗ ਪ੍ਰਾਪਤ ਹੋਣਾ, ਤੁਹਾਨੂੰ ਮੌਕਾ ਮਿਲ ਰਿਹਾ। ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ ਕਿਸੇ ਨਾਲ ਰੰਜਿਸ਼ ਨਹੀਂ ਰੱਖਣੀ, ਹਰ ਇੱਕ ਦਾ ਕੰਮ ਕਰਨਾ ਹੈ। ਆਪਾਂ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਲੜੇ, ਪਰ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਕਿਹਾ ਜਾਂਦਾ ਹੈ।
ਸੋਚ ਕੇ ਕਿਸੇ ਨਾਲ ਰੰਜਿਸ਼ ਨਹੀਂ ਰੱਖਣੀ ਵੀ ਫਲਾਣੇ ਨੇ ਮੈਨੂੰ ਵੋਟ ਨਹੀਂ ਪਾਈ ਤੇ ਮੈਂ ਫਿਰ ਵੀ ਬਣ ਗਿਆ। ਸਗੋਂ ਉਹਨਾਂ ਦਾ ਵੀ ਹਰ ਇੱਕ ਕੰਮ ਕਰਨਾ ਜਿਨ੍ਹਾਂ ਨੇ ਤੁਹਾਨੂੰ ਵੋਟ ਨਹੀਂ ਪਾਈ ਜਾਂ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਨਹੀਂ, ਤਾਂ ਕਿ ਅਗਲਾ ਇਹ ਸੋਚੇ ਵੀ ਮੈਂ ਇਹਦਾ ਵਿਰੋਧ ਨਹੀਂ ਕਰਦਾ ਰਿਹਾ, ਪਰ ਇਹਦੇ ਮਨ 'ਚ ਕੁਛ ਹੈ ਨਹੀਂ, ਅਗਲੀ ਵਾਰੀ ਨੂੰ ਤੁਹਾਡੇ ਨਾਲ ਉਹ ਜੁੜ ਜਾਣ। ਸੋ ਇਹ ਅੱਜ ਤੋਂ ਜਿਹੜੀ ਸਰਕਾਰ ਆ ਤੁਹਾਡੇ ਪਿੰਡ ਦੀ, ਉਹ ਤੁਸੀਂ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਜਿੰਨੇ ਵੀ ਇੱਥੇ ਜਿੱਤ ਕੇ ਆਏ ਆ ਤੇ ਜਿਹੜੇ ਭਰਾ ਇਲੈਕਸ਼ਨਾਂ ਲੜੇ ਸੀ ਮੈਂਬਰੀ ਦੀਆਂ, ਸਰਪੰਚੀ ਦੀਆਂ, ਜਿਹੜੇ ਨਹੀਂ ਬਣੇ, ਉਹ ਵੀ ਸਾਡੇ ਵਾਸਤੇ ਮੈਂਬਰ ਨੇ, ਉਹ ਵੀ ਸਾਡੇ ਵਾਸਤੇ ਸਰਪੰਚ ਨੇ ਤੇ ਤੁਸੀਂ
ਦੁਨੀਆ ਦੇ ਵਿੱਚ, ਦੁਨੀਆ ਦੇ ਰਾਜਨੀਤਿਕ ਨਕਸ਼ੇ ਦੇ ਉੱਪਰ ਇੱਕ ਧਰੂ ਤਾਰੇ ਵਾਂਗੂ ਚਮਕਦੀ ਹੋਈ ਧਰਤੀ ਫਰੀਦਕੋਟ, ਮੇਰੀ ਮਾਣਮੱਤੀ ਧਰਤੀ, ਇੱਥੋਂ ਦੇ ਨਵੇਂ ਚੁਣੇ ਹੋਏ ਮੇਰੇ ਸਾਹਮਣੇ ਬੈਠੇ ਜਿਹੜੇ ਪੰਚ ਸਾਹਿਬਾਨ ਇਸ ਜ਼ਿਲ੍ਹੇ ਦੇ ਔਰ ਸਰਪੰਚ ਸਾਹਿਬਾਨ, ਇੱਥੋਂ ਦੀ ਬਹੁਤ ਹੀ ਮਾਣਮੱਤੀ ਪ੍ਰੈਸ ਦੇ ਮੈਂਬਰ, ਹਲਕਾ ਫਰੀਦਕੋਟ ਦੀ ਪੰਜਾਬ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਹੋਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਐਮਐਲਏ ਸਾਹਿਬ, ਬਹੁਤ ਹੀ ਮਿਹਨਤੀ ਸਾਡੇ ਡਿਪਟੀ ਕਮਿਸ਼ਨਰ ਵਿਨੀਤ ਜੀ, ਬੜੇ ਮਿਹਨਤੀ ਐਸਐਸਪੀ ਸਾਹਿਬਾ ਪ੍ਰਗਿਆ ਜੀ ਔਰ ਸ਼ਾਸਨ ਪ੍ਰਸ਼ਾਸਨ ਦੇ ਹੋਰ ਬਹੁਤ ਸਾਰੇ ਸਾਡੇ ਇੱਥੇ ਪਹੁੰਚੇ ਹੋਏ ਸਾਥੀ, ਮੈਂ ਸਭ ਤੋਂ ਪਹਿਲਾਂ ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ 'ਚ ਦਿਓ, ਕਿਉਂਕਿ ਇਹ ਜਿਹੜੀ ਬਖਸ਼ਿਸ਼ ਹੋਈ ਹੈ, ਇਹ ਉਸੇ ਕਲਗੀਆਂ ਵਾਲੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਸੋ ਉਹਦੀ ਆਪਾਂ ਹੋਰ ਬਖਸ਼ਿਸ਼ਾਂ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ।
लेकिन अगर कहीं दोस्ती करनी पड़ जाए तो शर्मिंदा मत हो, उतनी गुंजाइश। ਸੋ ਪਿੰਡਾਂ ਦੇ ਵਿੱਚ ਰਾਜਨੀਤਿਕ ਜਿਹੜਾ ਵਿਰੋਧ ਚੱਲਦਾ ਰਹਿੰਦਾ, ਪਰ ਹੱਦ ਤੱਕ ਨਹੀਂ ਜਾਣਾ, ਅੰਤ ਤੱਕ ਨਹੀਂ ਜਾਣਾ ਕਿਸੇ ਰਾਜਨੀਤਿਕ ਵਿਰੋਧ ਕਰਕੇ। ਉਹਦੇ ਨਾਲ ਤਰੱਕੀ ਰੁਕਦੀ ਹੈ, ਪਿੰਡ ਦੀ ਤਰੱਕੀ ਰੁਕਦੀ ਹੈ, ਆਪਣੀ ਆਪ ਦੀ ਤਰੱਕੀ ਰੁਕਦੀ ਹੈ। ਸੋ
ਮੈਂ ਅੰਤ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਤੁਹਾਡੀ ਨਿਯੁਕਤੀ ਸਿਰਫ ਇੱਕ ਸੇਵਾ ਨਹੀਂ, ਸਗੋਂ ਇੱਕ ਧਰਮ ਵਾਂਗੂ ਹੈ। ਮੈਨੂੰ ਪੂਰਨ ਆਸ ਹੈ ਕਿ ਆਪਣੇ ਪਿੰਡਾਂ ਨੂੰ ਵਿਕਸਿਤ ਪਿੰਡ ਬਣਾਉਣ ਲਈ ਤੁਸੀਂ ਪੂਰੀ ਤਾਕਤ ਲਾਓਗੇ, ਜਿਸ ਨਾਲ ਪੰਜਾਬ ਦਾ ਹਰੇਕ ਪਿੰਡ ਸਮਰੱਥ ਅਤੇ ਆਧੁਨਿਕ ਬਣ ਕੇ ਹਿੰਦੁਸਤਾਨ ਦੇ ਨਕਸ਼ੇ ਤੇ ਉੱਭਰੇਗਾ। ਮੇਰੀ ਤੁਹਾਡੇ ਲਈ ਦਿਲੋਂ ਦੁਆ ਹੈ ਕਿ ਵਾਹਿਗੁਰੂ ਤੁਹਾਨੂੰ ਇਸ ਨੈਤਿਕ ਜ਼ਿੰਮੇਵਾਰੀ ਨਿਭਾਉਣ ਦੀ ਹਿੰਮਤ ਬਖਸ਼ੇ, ਸਦਾ ਅੰਗ ਸੰਗ ਸਹਾਈ ਹੋਵੇ। ਆਪ ਸਭ ਨੂੰ ਇੱਕ ਵਾਰ ਫਿਰ ਤੋਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰੀ ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਪੋਸਟਰ ਯਾਦਗਾਰੀ ਤਸਵੀਰ ਖਿਚਾਉਂਦੇ ਹੋਏ ਉਮੀਦ ਕਰਦੇ ਹਾਂ ਕਿ ਅੱਜ ਦੇ ਜ਼ਿਲ੍ਹਾ ਪੱਧਰੀ ਸਮਾਗਮ
ਦੇਖੋ ਜੀ, ਇਹ ਬੜਾ ਵੱਡਾ ਕੰਮ ਹੁੰਦਾ ਹੈ। ਨਗਰ ਦੀ ਸੇਵਾ ਕਰਨ ਦੀ ਜ਼ਿੰਮੇਵਾਰੀ ਨਗਰ ਦੀ ਲੋਕਾਂ ਨੇ, ਵੱਖ-ਵੱਖ ਨਗਰ ਦੇ ਲੋਕਾਂ ਨੇ ਆਪਣੇ ਆਪਣੇ ਨਗਰ ਦੇ ਪੰਚਾਂ ਨੂੰ ਦਿੱਤੀ ਹੈ, ਸਰਪੰਚਾਂ ਨੂੰ ਦਿੱਤੀ ਹੈ। ਸੋ ਸਰਪੰਚਾਂ ਦੀ ਸਹੁੰ ਪਹਿਲਾਂ ਹੋ ਚੁੱਕੀ ਹੈ ਤੇ ਅੱਜ ਸਾਰੇ ਮਾਣਯੋਗ ਜਿਹੜੇ ਸਾਡੇ ਪੰਚ ਨੇ, ਪੰਚ ਸਾਹਿਬਾਨ ਨੇ, ਉਹਨਾਂ ਨੂੰ ਇੱਥੇ ਸਹੁੰ ਚੁਕਾਈ ਹੈ ਤਾਂ ਕਿ ਇੱਕ ਉਹਨਾਂ ਨੂੰ ਪ੍ਰਤੀਬੱਧਤਾ ਲੱਗੇ ਇੱਕ ਵੀ ਅਸੀਂ ਇਹ ਸੇਵਾ ਪੂਰਾ ਤਨਦੇਹੀ ਨਾਲ ਕਰਨੀ ਹੈ। ਔਰ ਮੈਨੂੰ ਪਤਾ ਸਾਡੇ ਫਰੀਦਕੋਟ ਦੀਆਂ ਪੰਚਾਇਤਾਂ ਪੂਰੀਆਂ ਕਾਇਮ ਪੰਚਾਇਤਾਂ ਔਰ ਬੜੇ ਅੱਗੇ ਹੋ ਕੇ ਇਹ ਸੇਵਾ ਕਰਦੀਆਂ। ਮੈਂ ਆਪ ਸਰਪੰਚ ਰਿਹਾ, ਸੋ ਇੱਥੋਂ ਦੇ ਬੜੀ ਐਨਰਜੀ ਹੈ ਸਾਡੇ ਲੋਕਾਂ 'ਚ ਜੀ।
ਸਰ, ਸੁਖਬੀਰ ਬਾਦਲ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਸਾਡੇ ਜਿਹੜੇ ਸਾਰੇ ਜਿਹੜੇ ਪੰਚ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਜਿਹੜਾ ਦਿਸਦਾ ਹੀ ਨਹੀਂ ਕੋਈ, ਉਹਨੂੰ ਕੀ ਦੇਖਣਾ।